ਜੀ ਸਤਿ ਸ੍ਰੀ ਅਕਾਲ ਜੀ ਬਾਈ, ਆਪਾਂ ਪਹੁੰਚ ਗਏ ਬਾਈ ਜੀ ਹਜ਼ੂਰ ਸਾਹਿਬ ਤੇ ਆਪਾਂ ਪਏ ਆ ਬੱਸ ਦੇ ਉੱਤੇ। ਤੇ ਕਮਰਿਆਂ ਦਾ ਹੱਲ ਨਹੀਂ ਸੀ ਹੋਇਆ ਬਾਈ ਯਾਰ ਕੱਲ ਕੱਲ ਜਿੰਨੇ ਕਮਰਿਆਂ ਦਾ ਹੱਲ ਹੋਇਆ ਉਹ ਆਪਾਂ ਕਰਕੇ ਆਪਣੀ ਸਵਾਰੀ ਪਾਤੀ ਸਾਰੀ। ਤੇ ਹੁਣ ਆਪਦੇ ਵਾਸਤੇ ਕਮਰਾ ਅੱਜ ਲਵਾਂਗੇ, ਆਪ ਬੱਸ ਤੇ ਪਏ ਆ। ਰਾਤ ਬਾਈ ਨੀਂਦ ਨਹੀਂ ਆਈ ਯਾਰ, ਮੱਛਰ ਬਾਹਲਾ ਲੜਿਆ ਹੈਗਾ, ਪੁੱਛੋ ਨਾ ਤੁਸੀਂ, ਬੱਸ 'ਚ ਪੈਣਾ ਪੈ ਗਿਆ। ਤੇ ਹੁਣ ਤੇ ਅੱਜ ਪੰਜ ਵਜੇ ਆਪਾਂ ਨੂੰ ਕਮਰੇ ਮਿਲ ਜਾਣਗੇ ਬਾਈ। ਤੇ ਇਹ ਤੋਂ ਬਾਅਦ ਆਪਾਂ ਵੀ ਕਰਦੇ ਹਾਂ, ਸੈਟਿੰਗ ਕਰਦੇ ਹਾਂ ਕਮਰੇ 'ਚ। ਇਹ ਹੈਗਾ ਬਾਈ ਆਪਣਾ ਬਲੌਗ ਦੂਜਾ, ਪਹਿਲਾ ਬਲੌਗ ਆਪਾਂ ਕੱਟਤਾ ਸੀਗਾ। ਅੱਜ ਸਵੇਰੇ ਆਪਾਂ ਸੱਚਖੰਡ 'ਚ ਮੱਥਾ ਟੇਕ ਕੇ ਆਏਗੇ, ਉਹਦੀ ਕਲਿੱਪ ਇਹ ਤੋਂ ਬਾਅਦ ਲਾ ਦਾਂਗੇ। ਤੇ ਕੱਲ੍ਹ ਨੂੰ ਆਪਾਂ ਜਾਣਾ ਬਾਈ ਨਾਨਕ ਝੀਰੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਗੋਦਾਵਰੀ ਨਦੀ ਬਾਈ ਵਹਾਅ ਫੁੱਲ ਤੇਜ਼ ਆ ਉਹਦਾ, ਬਾਹਲਾ ਪਾਣੀ ਹੈ ਤੇਜ਼, ਫੁੱਲ ਤੇਜ਼ ਪਾਣੀ ਚੱਲ ਰਿਹਾ ਗੋਦਾਵਰੀ ਨਦੀ 'ਚ। ਤੇ ਲੰਗਰ ਖਾ ਲਿਆ ਸੀ, ਹੁਣ ਬਾਈ ਆਪਾਂ ਆਰਡਰ ਕੀਤਾ ਹੈਗਾ ਪੀਜ਼ਾ, ਪੀਜ਼ਾ ਖਾਂਦੇ ਹਾਂ ਹੁਣ। ਚੋਜ ਕਰਨ ਕਰਾ ਰਿਹਾ ਸਾਡਾ ਯਾਰ ਦੀਪੂ, ਉਹਨੇ ਆਰਡਰ ਕਰਤਾ, ਹੁਣ ਪੀਜ਼ਾ ਖਾਵਾਂਗੇ। ਤੇ ਇੱਕ ਬਾਈ ਆਪਾਂ ਤੇ ਜਿਹੜੀ ਆਪਣੇ ਪਿੰਡੋਂ ਹਜ਼ੂਰ ਸਾਹਿਬ ਵਾਸਤੇ ਕਣਕ ਇਕੱਠੀ ਕਰਦੇ ਹੁੰਦੇ ਆ, ਉਹ ਬਾਈ ਆਪਾਂ ਨੂੰ ਦੇਣੀ ਆ ਸਾਰਿਆਂ ਨੇ। ਆਪਾਂ ਬਾਈ ਇੱਕ ਬਾਬੇ ਨਾਲ ਕਨੈਕਟ ਕੀਤਾ ਬਾਈ, ਆਪਣਾ ਰਾਸ਼ਨ ਸਾਰੇ ਪਿੰਡ ਦਾ ਕਿਤੇ ਸਹੀ ਨਹੀਂ ਪਹੁੰਚਦਾ ਸੀਗਾ, ਰਾਹ 'ਚ ਹੀ ਖਾ ਜਾਂਦੇ ਸੀ ਆਪਣੇ ਪਿੰਡ ਦੇ ਤੋਂ ਲੈ ਕੇ ਹੈ ਨਾ। ਰਾਹ 'ਚ ਜਿਹੜੇ ਘਰਮ ਚੌਧਰੀ ਇੱਥੇ ਮੂਹਰੇ ਲੱਗੇ ਹੋਏ ਨੇ, ਉਹ ਆਪਣਾ ਬਾਈ ਸਾਰਾ ਰਾਸ਼ਨ ਖਾ ਜਾਂਦੇ ਸੀ ਜਿਹੜਾ ਆਪਾਂ ਇਕੱਠਾ ਕਰਕੇ ਦਿੰਦੇ ਸੀ। ਆਪਣੇ ਪਿੰਡ ਦੇ ਵੀ ਜਿਹੜੇ ਮੋ ਮੋਏ ਤੇ ਮੋਹਤਬਾਰ ਬੰਦੇ ਨੇ ਕਣਕ ਇਕੱਠੀ ਕਰਦੇ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਅਸੀਂ ਬਾਬਾ ਜੀ ਭਾਲੇ ਨੇ, ਆਪਾਂ ਉਹਨਾਂ ਨੂੰ ਦੇਣੀ ਹੈ ਸਿੱਧੀ, ਆਪਣੀ ਕਣਕ ਸਾਰੀ ਇੱਥੇ ਆਇਆ ਕਰੂਗੀ। ਤੁਸੀਂ ਮੂਹਰੇ ਰਹੋ, ਅਸੀਂ ਸਾਨੂੰ ਕੋਈ ਮੂਹਰੇ ਹੋਣ ਦਾ ਸ਼ੌਂਕ ਨਹੀਂ ਹੈਗਾ, ਪਰ ਜਿਹੜਾ ਆਪਣਾ ਸੇਵਾ ਹੈਗੀ ਉਹ ਸਹੀ ਥਾਂ 'ਤੇ ਪਹੁੰਚੇ, ਇਹ ਗੱਲ ਪਿੱਛੇ ਸਟੈਂਡ ਲੈਣਾ ਬਾਈ। ਆਪਾਂ ਪਿੰਡ ਆ ਕੇ ਐਤਕੀ ਤੁਹਾਡਾ ਭਾਈ ਬੋਰੀਆਂ ਤੇ ਧਰ ਕੇ ਜਾਊ, ਤੁਸੀਂ ਸਾਰਿਆਂ ਨੇ ਭਰ ਕੇ ਦੇਣੀ ਹੈ ਸਾਨੂੰ। ਕਿਉਂ ਦੀਪੂ, ਸਹੀ ਗੱਲ ਹੈ ਨਾ ਬਾਈ? ਇੱਥੇ ਸਾਨੂੰ ਕਿਸੇ ਨੇ ਕੋਈ ਪੁੱਛ ਗਿੱਛ ਨਹੀਂ ਹੋਈ ਬਾਈ ਸਾਡਾ। ਆਪਾਂ ਰੋਜ਼ ਆਪਣੇ ਪਿੰਡੋਂ ਦੋ ਸੌ ਬੋਰੀ ਭਰ ਕੇ ਦਿੰਦੇ ਆਪਾਂ ਜੀਰੀ ਦੀ ਤੇ ਕਣਕ ਦੀ। ਇੱਥੇ ਸਾਨੂੰ ਕਿਸੇ ਨੇ ਇੱਕ ਕਮਰਾ ਵੀ ਨਹੀਂ ਦਿੱਤਾ, ਠੀਕ ਹੈ ਨਾ। ਉਸੇ ਬੰਦੇ ਨੇ ਹੋਰ ਬੰਦਿਆਂ ਨੂੰ ਕਮਰੇ ਦੇ ਤੇ ਅਸਾਂ ਆਪਾਂ ਨੂੰ ਦਿੱਤਾ ਨਹੀਂ ਹੈਗਾ, ਆਪਾਂ ਕਣਕ ਇਕੱਠੀ ਕਰਕੇ ਦਿੰਦੇ ਹਾਂ। ਚਲੋ ਕੋਈ ਗੱਲ ਨਹੀਂ, ਫਿਰ ਵੀ ਬਾਬੇ ਦੀ ਕਿਰਪਾ ਨਾਲ ਬਾਈ ਆਪਾਂ ਹੱਲ ਕਰ ਲਿਆ। ਸੋ ਹੁਣ ਆਪਾਂ ਐਨ ਆਰ ਆਈ ਸਰਾਂ ਚ ਹੱਥ ਨੇ ਜਾਵਾਂਗੇ, ਨਹਾਵਾਂਗੇ ਨੂਵਾਂਗੇ, ਉੱਥੇ ਲਵਾਂਗੇ ਕਮਰਾ। ਤੇ ਹੁਣ ਤੁਹਾਨੂੰ ਮਿਲਦੇ ਆ ਬਾਈ ਅੱਗੇ। ਇਹ ਗੱਲ ਦਾ ਧਿਆਨ ਦੇਣਾ ਹੈਗਾ ਖਾਸ ਕਰਕੇ ਵੀ ਆਪਾਂ ਹੁਣ ਕਣਕ ਜਿਹੜੀ ਆਪਣੀ ਸਹੀ ਜਗ੍ਹਾ ਤੇ ਪਹੁੰਚਾਉਣੀ ਹੈ। ਆਪਾਂ ਮੰਗਾਇਆ ਡੋਮੀਨੋਜ਼ ਦਾ ਪੀਜ਼ਾ ਮੀਲ, ਇਹ ਮੰਗਾਈ ਅਰਸ ਨੇ। ਦੇਖ ਲਓ ਲੰਗਰ ਨਹੀਂ ਖਾਧਾ ਇਹਨੇ, ਡੋਮੀਨੋਜ਼ ਇਹ ਖਾਂਦਾ ਇੱਥੇ ਆ ਕੇ, ਸ਼ਰਮ ਚਾਹੀਦੀ ਹੈ। ਚਲੋ ਕੋਈ ਗੱਲ ਨਹੀਂ, ਸਵਾਦ ਦੇਖੋ ਵਧੀਆ ਕੀਤਾ, ਬਹੁਤ ਵਧੀਆ ਕੀਤਾ ਯਾਰ। ਹੁਣ ਆਪਾਂ ਚੜ੍ਹਦੇ ਨੂੰ ਤਾਂ ਹੈ ਕਿ ਤਾਂ, ਤੇ ਹੁਣ ਆਪਾਂ ਖਾਵਾਂਗੇ ਪੀਜ਼ਾ ਪੀਜ਼ਾ। ਹਾਂਜੀ, ਦਰਸ਼ਨ ਕਰ ਲਓ ਬਾਈ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਸਵੇਰੇ ਸੱਤ ਵਜੇ ਦਾ ਟਾਈਮ ਹੈ ਬਾਈ। ਆਪਾਂ ਆਏ ਆ ਬਾਈ, ਕੱਲ ਵੀ ਮੱਥਾ ਟੇਕ ਗਏ ਸੀ, ਅੱਜ ਵੀ ਦਰਸ਼ਨ ਕਰਨ ਆਏ ਹੈਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਮੇਨ। ਸੰਗਤ ਲਾਈਨਾਂ 'ਚ ਲੱਗੀ ਪਈ ਹੈ ਬਾਈ, ਕੋਈ ਪ੍ਰਸਾਦ ਕਰਾ ਰਿਹਾ, ਕੋਈ ਦੇਗ ਕਰਾ ਰਿਹਾ, ਅੱਡੋ ਅੱਡ।
ਆ ਜਾਓ,
ਆ ਕੇ ਕਰਾਵਾਂਗੇ।
ਉਹ ਸਾਰੇ ਯਾਤਰੀ ਨਿਵਾਸ ਨੇ ਬਾਈ। ਆ ਯਾਤਰੀ ਨਿਵਾਸ ਆ ਪੂਰਾ ਵੱਡਾ, ਤੇ ਉੱਧਰ ਸਾਰੇ ਉਹ ਯਾਤਰੀ ਨਿਵਾਸ ਨੇ। ਤੁਹਾਨੂੰ ਯਾਤਰੀ ਨਿਵਾਸ ਵੀ ਦਿਖਾਵਾਂਗੇ, ਵੱਡੇ ਵੱਡੇ ਨੇ। ਜੀ ਯਾਰੋ, ਆਪਾਂ ਚੱਲੇ ਆ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ। ਤੇ ਅੱਜ ਅਸੀਂ ਬਹੁਤ ਟਾਈਮ ਬਾਅਦ ਬਾਈ ਬਲੌਗ ਬਣਾਉਣਾ ਸਟਾਰਟ, ਸਾਡੇ ਯਾਦ ਆ ਗਿਆ। ਕੋਈ ਗੱਲ ਨਹੀਂ, ਗੁੱਸਾ ਨਾ ਕਰਿਓ ਬਾਈ ਯਾਰ, ਭੁੱਲ ਗਏ ਜੀ, ਯਾਦ ਆ ਗਿਆ ਅੱਜ ਸਾਡੇ। ਸਾਡਾ ਯਾਰ ਲਾਲਾ ਟਾਕੀ 'ਚ ਖੜਾ ਹੈਗਾ। ਆਹ ਵੇਖ ਲਓ ਬੱਬੂ, ਹਜ਼ੂਰ ਸਾਹਿਬ ਨੰਦੇੜ ਤੇ ਬਾਜ਼ਾਰ। ਆਹੋ, ਹੁਣ ਆਪਾਂ ਕਿਹੜੇ ਗੁਰਦੁਆਰੇ ਚੱਲੇ ਆਂ ਦੀਪੂ ਬਾਈ ਜੀ? ਕੀ ਵਿਚਾਰ ਨੇ ਤੁਹਾਡੇ? ਅਸੀਂ ਚੱਲੇ ਆਂ ਬਾਈ ਸੰਗਤਸਰ ਗੁਰਦੁਆਰੇ। ਸਾਡਾ ਯਾਰ ਦੀਪੂ ਅੱਜ ਪੇਚਾਂ ਵਾਲੀ ਪੱਗ ਬੰਨ ਕੇ ਆਏਗਾ। ਇੱਧਰ ਮਾੜਾ ਜਿਹਾ ਉਹ ਕਰ, ਦਿਖਾ ਦਿਖਾ ਦੇ ਯਾਰ ਭਾਈ ਬਣੇ ਇਹ ਸਰੀਰ ਨਹੀਂ ਮੇਰਾ ਜੀ। ਬਾਈ ਆਪਾਂ ਪਹੁੰਚ ਗਏ ਗੁਰਦੁਆਰਾ Sangatsar sahib. ਜੱਸਾ ਖਾਲਸਾ ਬੱਸ ਵਾਲੇ ਬਾਈ ਜੀ ਸਾਡੇ ਨਾਲ ਨੇ। ਹਰਜਾਪ ਹਰਜਾਪ ਸਿੰਘ ਕਿੱਧਰ ਗਏ?
ਪੰਜਾਬ ਸਿੰਘ ਜੀ ਉਹਨੇ ਆਹ ਮੁੰਡਾ ਸਾਡਾ ਕਿੱਥੋਂ ਭਾਗੀ ਬਾਂਦਰ ਤੋਂ, ਬਹੁਤ ਸੌਖੀ ਆ ਮੁੰਡਾ ਭਾਈ, ਬਹੁਤ ਕੰਮਾਂ ਦਾ ਇਹ।
ਹਰਜਾਪ ਸਿੰਘ ਟਾਕੀ ਖੋਲ ਰਹੇ ਨੇ ਸਾਡੇ। ਆਹ ਮੁੰਡਾ ਸਾਡਾ ਭਾਗੀ ਬਾਂਦਰ ਤੋਂ ਆਏਗਾ। ਇਹ ਬਾਈ ਬਹੁਤ ਸੇਵਾ ਹੈ ਮੁੰਡੇ ਦੀ, ਤੜਕੇ ਸੁਨੇਹਾ ਉੱਠ ਖੜਦਾ ਹੈ ਸਾਡਾ ਯਾਰ ਇੱਕ ਵਜੇ।
ਇੱਕ ਵਜੇ ਜਾਂਦਾ ਸੁਨੇਹਾ। ਆਹ ਸਾਡਾ ਕਾਲੀ ਕਮੈਰੋ, ਕਾਲੀ ਕਮੈਰੋ।
ਹਾਂ, ਆਹ ਸਾਡਾ ਯਾਰ ਕਮੈਰੋ,
ਆਹ ਸਾਡਾ ਯਾਰ ਰਾਮੇ ਵਾਲਾ।
ਕੀ ਨਾਂ ਹੈ? ਅਰਸ ਅਰਸ ਸਿੰਘ ਰਾਮਾ। ਆਹ ਬਾਬਾ ਜੀ ਸਾਡੇ,
ਸ਼ਰਮਾ ਜੀ, ਸ਼ਰਮਾ ਜੀ, ਇੱਧਰ ਝਾਕੋ ਮਾੜਾ ਜਿਹਾ ਪਹਿਲਾਂ।
ਆਹ ਬਾਬਾ ਜੀ ਨੇ ਜੀ, ਇਹ ਬਾਬਾ ਜੀ ਨੇ ਬਹੁਤ ਸਾਨੂੰ ਇਤਿਹਾਸ ਦੱਸਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਕਰਕੇ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ। ਆਹ ਸਾਡਾ ਯਾਰ ਸੀਨੀਅਰ, ਆਹ ਸਾਡਾ ਯਾਰ ਚੰਨੀ ਚੰਨੀ ਬੱਕਰੀ ਵਾਲਾ।
ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੇ ਨਾਲ ਇਸ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਸੰਨ ਸਤਾਰਾਂ ਸੌ ਅੱਠ ਵਿੱਚ ਆਪਣੇ ਡੇਰੇ ਲਗਾਏ। ਨਾਲ ਆਈਆਂ ਸੰਗਤਾਂ ਨੇ ਦਸ਼ਮੇਸ਼ ਪਿਤਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਹੇ ਦਸ਼ਮੇਸ਼ ਪਿਤਾ ਜੀ, ਹੁਣ ਸਾਡਾ ਸਾਰਾ ਪਰਿਵਾਰ ਪਿੱਛੇ ਪੰਜਾਬ ਇਲਾਕੇ ਰਹਿ ਗਿਆ ਹੈ, ਪੰਜਾਬ ਜਾਣਾ, ਸਾਨੂੰ ਜਾਣ ਵਾਸਤੇ ਮਾਇਆ ਦੀ ਲੋੜ ਹੈ, ਸਾਨੂੰ ਤਨਖਾਹਾਂ ਦੀ ਦਾਤ ਬਖਸ਼ਿਸ਼ ਕਰੋ ਜੀ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਜੀ ਦੋਵਾਂ ਪਿਆਰਿਆਂ ਨੂੰ ਹੁਕਮ ਕੀਤਾ, ਜਾਵੋ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਿੱਥੇ ਅੱਜ Gurdwara mall tekri sahib ਜੀ ਹਨ। ਸਾਡੇ ਪਹਿਲੇ ਜਾਮੇ ਦਾ ਗੁਪਤ ਖਜ਼ਾਨਾ ਦੱਬਿਆ ਹੋਇਆ ਹੈ, ਉਹ ਖਜ਼ਾਨਾ ਕੱਢ ਕੇ ਲਿਆਓ।
ਭਾਈ ਦਇਆ ਸਿੰਘ, ਧਰਮ ਸਿੰਘ ਜੀ ਨੇ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਾਣਾ ਕੀਤਾ। ਜ਼ਮੀਨ ਪੁੱਟ ਕੇ ਸੋਨੇ ਦੀਆਂ ਮੋਹਰਾਂ ਕੱਢ ਕੇ ਬੈਲ ਗੱਡੀਆਂ, ਘੋੜਿਆਂ, ਖੱਚਰਾਂ ਤੇ ਲੱਦ ਕੇ ਲਿਆਂਦੀਆਂ ਨੇ। ਇਸੇ ਸਥਾਨ ਤੇ ਲਿਆ ਕੇ ਸਤਿਗੁਰਾਂ ਜੀ ਦੇ ਹਜ਼ੂਰੀ ਢੇਰ ਲਗਾਇਆ ਖਜ਼ਾਨੇ ਦਾ। ਗੁਰੂ ਦਸ਼ਮੇਸ਼ ਪਿਤਾ ਜੀ ਨੇ ਸੋਨੇ ਦੀ ਬਾਂਹ ਸਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਤਨਖਾਹ ਰੂਪੀ ਤਕਸੀਮ ਕੀਤੀਆਂ। ਜਿਹੜਾ ਪੈਦਲ ਤੁਰ ਕੇ ਆਇਆ ਫੌਜੀ ਸਿੰਘ, ਉਸ ਨੂੰ ਇੱਕ ਢਾਲ ਭਰ ਕੇ ਦਿੱਤੀ ਤੇ ਜਿਹੜਾ ਘੋੜਸਵਾਰ ਘੋੜੇ ਦੇ ਨਾਲ ਸੀ, ਉਸ ਨੂੰ ਦੋ ਦੋ ਢਾਲਾਂ ਭਰ ਕੇ ਦਿੱਤੀਆਂ। ਜਿਸ ਤਰ੍ਹਾਂ ਖਾਲਸਾਈ ਫੌਜਾਂ ਨੂੰ ਤਕਸੀਮ ਕੀਤੀਆਂ, ਉਸੇ ਤਰ੍ਹਾਂ ਬਾਦਸ਼ਾਹ ਰਾਜੇ ਦੀਆਂ ਮੁਗਲ ਫੌਜਾਂ ਨੂੰ ਵੀ ਤਕਸੀਮ ਕੀਤੀਆਂ। ਬਾਕੀ ਜਿਹੜਾ ਖਜ਼ਾਨਾ ਬਚ ਗਿਆ, ਉਹ ਮੁੜ ਕੇ ਉਸੇ ਸਥਾਨ ਤੇ ਲਿਆ ਕੇ ਦੱਬ ਦਿੱਤਾ ਜਿੱਥੇ ਅੱਜ ਗੁਰਦੁਆਰਾ mall tekri sahib. ਜਿਸ ਢਾਲ ਨਾਲ ਦਸ਼ਮੇਸ਼ ਪਿਤਾ ਜੀ ਨੇ ਤਨਖਾਹਾਂ ਤਕਸੀਮ ਕੀਤੀਆਂ, ਉਹ ਢਾਲ ਅਜੇ ਵੀ ਆਪ ਜੀ ਦੇ ਅੱਗੇ ਸ਼ੀਸ਼ੇ ਵਿੱਚ ਲੱਗੀ ਹੈ ਜੀ। ਆਪ ਸਾਰੇ ਉਸ ਪਵਿੱਤਰ ਪਾਵਨ ਐਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਨਾਲ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ। ਇਸ ਕਰਕੇ ਇਸ ਐਤਿਹਾਸਕ ਸਥਾਨ ਦਾ ਨਾਂ ਗੁਰਦੁਆਰਾ ਸੰਗਤ ਸਾਹਿਬ ਜੀ ਹੁਆ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜਿਨ੍ਹਾਂ ਗੁਰਸਿੱਖ ਸੱਜਣਾ ਨੇ ਦਸਵੰਧ ਵਿੱਚੋਂ ਤਿਲ ਫੁੱਲ ਹਿੱਸੇ ਸੇਵਾ ਚ ਪਾਣੇ ਹੋਵੇ, ਬੈਠੇ ਲਿਖਾਰੀ ਸਿੰਘ ਪਾਸ ਸੇਵਾ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰਕੇ ਆਪਣੀ ਯਾਤਰਾ ਸਫਲੀ ਕਰੋ। ਗੁਰੂ ਘਰ ਦੀਆਂ ਖੁਸ਼ੀਆਂ ਅਸ਼ੀਸ਼ਾਂ ਪ੍ਰਾਪਤ ਕਰੋ ਜੀ। ਸਾਰੇ ਗੱਜ ਕੇ ਗੁਰੂ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ।
ਆਓ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ, ਗੋਦਾਵਰੀ ਨਦੀ ਫੁੱਲ ਹੋਈ ਜਾਂਦੀ ਹੈ। ਇੱਥੇ ਵੀ ਯਾਰੋ ਹੜ੍ਹ ਆ ਗਏ, ਇੱਥੇ ਵੀ ਪੰਜਾਬ ਵਾਂਗੂ ਬੁਰੇ ਹਾਲਾਤ ਨੇ। ਪਾਣੀ ਫੁੱਲ ਹੈ ਬਾਈ, ਗੋਦਾਵਰੀ ਨਦੀ ਫੁੱਲ ਹੋ ਗਈ, ਇੱਥੇ ਵੀ ਹੜ੍ਹ ਆ ਗਏ ਪੰਜਾਬ ਵਾਂਗੂ। ਬਹੁਤ ਬੁਰਾ ਹਾਲ ਹੈ ਬਾਈ ਯਾਰ ਪਾਣੀ ਦਾ, ਪਾਣੀ ਪਾਣੀ ਚਾਰੇ ਪਾਸੇ। ਆਹ ਪੁਲ ਵੀ ਟੁੱਟਣ ਦਾ ਖਤਰਾ ਹੈ ਬਾਈ, ਪਰ ਜਾ ਰਹੇ ਹਾਂ ਆਪਾਂ, ਤੁਹਾਨੂੰ ਪਤਾ ਹੈ ਖਤਰੋਂ ਕੇ ਖਿਲਾੜੀ ਹੈ ਹਮ। ਫੁੱਲ ਪਾਣੀ ਹੈ ਬਾਈ, ਫੁੱਲ। ਉਹ ਕਿਹੜਾ ਗੁਰਦੁਆਰਾ ਲਾਲੇ ਓਏ? ਉੱਥੇ ਜਾਣਾ ਆਪਾਂ? ਅੱਛਾ, ਉਹ ਮਾਤਾ ਸਾਹਿਬ ਕੌਰ ਦਾ ਗੁਰਦੁਆਰਾ ਉਹ ਆ ਗਿਆ ਬਾਈ। ਆਪਾਂ ਉਹ ਗੁਰਦੁਆਰੇ ਜਾਣਾ ਉੱਚੇ ਜਿਹੇ
ਪਾਣੀ ਵੱਜ ਵੱਜ ਪੱਥਰਾਂ 'ਚ ਮੁੜਦਾ,
ਹੈਂ,
ਪਾਣੀ ਵੱਜ ਵੱਜ ਪੱਥਰਾਂ 'ਚ ਮੁੜਦਾ।
ਪੱਥਰਾਂ 'ਚ ਮੁੜਦਾ ਪਾਣੀ ਵੱਜ ਵੱਜ। ਫੁੱਲ ਬਾਈ ਪਾਣੀ, ਪਾਣੀ ਪੂਰਾ ਫੁੱਲ ਆ। ਵੇਖ ਇੱਧਰ ਸਾਈਡਾਂ ਤੇ ਵੀ ਪਾਣੀ ਚਾੜਦਾ ਇੱਥੇ ਦਾ। ਆਹ ਵੇਖੋ ਯਾਰ, ਉਹ ਆਪਾਂ ਮਾਤਾ ਸਾਹਿਬ ਕੌਰ ਦੇ ਜਾਣਾ ਬਾਈ। ਆਪਾਂ ਜਾ ਰਹੇ ਹਾਂ ਮਾਤਾ ਸਾਹਿਬ ਕੌਰ ਦੇ ਗੁਰਦੁਆਰੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਹੈਗੇ ਨੇ ਬਾਈ ਲੋਕਲ ਗੁਰਦੁਆਰੇ ਸਾਰੇ, ਤੇ ਤੁਹਾਨੂੰ ਗਾਗਰ ਦੇ ਦਰਸ਼ਨ ਵੀ ਕਰਾਵਾਂਗੇ ਅਗਲੇ ਵਲੌਗ 'ਚ।
ਇਹ ਤਾਂ ਮੈਂ ਥੋੜਾ ਜਿਹਾ ਬਈ ਇਹ ਢਿੱਲਾ ਚੱਲਿਆ ਹੈਗਾ, ਬਣਾਈ ਨਹੀਂ ਆ, ਦੂਜਾ ਬਲੌਗ ਹੀ ਬਣਾ ਸਟਾਰਟ ਕਰ ਰੱਖਿਆ ਉਹ ਹੈ, ਬਣਾ ਰਿਹਾ ਮੈਂ। ਜੇ ਕਿਤੇ ਡੇਲੀ ਬਲੌਗ ਬਣਾਉਂਦੇ ਹੁੰਦੇ ਫਿਰ ਪੰਦਰਾਂ ਬਣਾਉਂਦੇ, ਫਿਰ ਬਾਈ ਯਾਰ ਉਹਦਾ ਕੋਈ ਫਾਇਦਾ ਨਹੀਂ ਹੈਗਾ ਯਾਰ, ਇੱਕੋ ਗੱਲਾਂ ਕਰੀ ਜਾਣੀਆਂ ਕਰੀ ਜਾਣੀਆਂ। ਵਧੀਆ ਇੰਟਰਸਟਿੰਗ ਚੀਜ਼ ਹੋਵੇ ਫਿਰ ਤਾਂ ਹੈ। ਚਲੋ ਬਾਈ ਤੁਹਾਨੂੰ ਗੁਰਦੁਆਰੇ ਜਾ ਕੇ ਮਿਲਦੇ ਹਾਂ ਜੀ। ਪਹੁੰਚ ਗਏ ਜੀ ਬਾਈ ਆਪਾਂ ਗੁਰਦੁਆਰਾ ਹੀਰਾ ਘਾਟ 'ਚ। ਸਾਡਾ ਯਾਰ ਰਵੈਰੋ ਬੱਸ ਦੇ ਉੱਤੇ ਉਤਰ ਰਿਹਾ ਹੈਗਾ, ਚੰਨੀ ਵੀ ਬੱਸ ਦੇ ਉੱਤੇ ਉਤਰ ਰਿਹਾ ਹੈ, ਪਾਰਟੀ ਹੋ ਗਈ ਚੰਨੀ ਗਲੀ ਦੀਪੂ ਵਰਗੇ ਵੀ ਉਤਰਿਆ ਹੈ। ਸਾਡਾ ਯਾਰ ਬਾਬਾ ਅਮਰਾ ਵੀ ਪਹੁੰਚਿਆ ਹੋਇਆ ਸਾਡੇ ਨਾਲ।
ਬਾਬਾ ਅਮਰਾ ਰਾਤ ਬਹੁਤ ਵਧੀਆ ਨੀਂਦ ਕੀਤੀ ਇਹਨਾਂ ਨੇ ਬਾਬਿਆਂ ਨੇ।
ਹੈਂ
ਬਾਬਿਆਂ ਨੇ ਵਧੀਆ ਨੀਂਦ ਆਈ ਹੈ ਰਾਤ ਬਾਬਿਆਂ ਨੂੰ।
ਹੈਂ ਹੈਂ ਬਾ ਕੀ ਵਿਚਾਰ ਨੇ ਤੇਰੇ, ਤੈਨੂੰ ਟੂਰ ਕਿਵੇਂ ਲੱਗ ਰਿਹਾ ਹੈ?
ਨਹੀਂ ਤਾਂ ਸਾਨੂੰ ਤਾਂ ਆ ਜਾਂਦੇ ਸੀ ਤਾਂ
ਰਾਤ ਨੀਂਦ ਆਈ ਹੈ।
ਨੀਂਦ ਆਈ ਹੈ ਰਾਤ ਤੈਨੂੰ ਪੂਰੀ?
ਉਰੇ ਆ ਬਾਬਾ, ਤੇਰੇ ਵਿਚਾਰ ਨਹੀਂ ਆ।
ਵਧੀਆ। ਤੂੰ ਦੱਸ ਬਾਬਾ ਤੇਰੇ ਕੀ ਵਿਚਾਰ ਨੇ, ਟੂਰ ਕਿਵੇਂ ਲੱਗ ਰਿਹਾ ਤੈਨੂੰ?
ਆ ਬਾਬਾ। ਠੀਕ ਆ, ਵਧੀਆ ਵਧੀਆ ਜੀ ਟੂਰ ਵਧੀਆ, ਗੁਰੂ ਘਰਾਂ ਦੇ ਦਰਸ਼ਨ ਕਰੀ ਜਾਂਦੇ ਆ।
ਵਧੀਆ ਹੈਗਾ? ਕੋਈ ਕਮੀ ਪੇਸ਼ੀ ਤਾਂ ਨਹੀਂ ਆਈ ਤੁਹਾਨੂੰ ਰਾਸਤੇ 'ਚ?
ਨਾ ਨਾ।
ਖੁਸ਼ ਹੋ ਤੁਸੀਂ ਪੂਰੇ?
ਖੁਸ਼ ਹੈ।
ਹਾਂ ਠੀਕ ਹੈ ਬਾਬਾ, ਓਕੇ ਹੈ।
ਉਹ ਕੰਮ ਕਰ।
ਪਵਿੱਤਰ ਸਥਾਨ ਗੁਰਦੁਆਰਾ ਹੀਰਾ ਘਾਟ ਸਾਹਿਬ ਜੀ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੱਖਣ ਦੇਸ਼ ਵਿੱਚ ਆਏ ਤਾਂ ਇਸ ਸਥਾਨ ਦੇ ਉੱਤੇ ਡੇਰੇ ਲਾਏ। ਉਹਨਾਂ ਦੇ ਨਾਲ ਬਹਾਦਰ ਸ਼ਾਹ ਵੀ ਆਇਆ ਹੋਇਆ ਸੀ। ਇੱਕ ਦਿਨ ਗੁਰੂ ਜੀ ਦੀਵਾਨ ਸਜਾਏ ਬੈਠੇ ਹੋਏ ਸਨ। ਆਪਣੀ ਨਦੀ ਵਿੱਚ ਸੁੱਟ ਦਿੱਤਾ। ਬਹਾਦਰ ਸ਼ਾਹ ਮਨੇ ਮਨ ਸੋਚਣ ਲੱਗਾ ਕਿ ਮੈਂ ਇੰਨਾ ਕੀਮਤੀ ਹੀਰਾ ਗੁਰੂ ਜੀ ਨੂੰ ਭੇਟ ਕੀਤਾ, ਗੁਰੂ ਜੀ ਨੇ ਤਾਂ ਮੇਰੇ ਹੀਰੇ ਦੀ ਕੋਈ ਕਦਰ ਨਹੀਂ ਕੀਤੀ। ਗੁਰੂ ਜੀ ਜਾਣੀ ਜਾਣ ਸਨ। ਗੁਰੂ ਜੀ ਨੇ ਬਹਾਦਰ ਸ਼ਾਹ ਦੇ ਮਨ ਦੀ ਗੱਲ ਜਾਣ ਲਈ। ਬਹਾਦਰ ਸ਼ਾਹ ਨੂੰ ਕਹਿਆ, ਤੁਹਾਡਾ ਹੀਰਾ ਸਾਡੇ ਖਜ਼ਾਨੇ ਵਿੱਚ ਰੱਖਿਆ ਹੋਇਆ ਹੈ, ਜਰਾ ਗੋਦਾਵਰੀ ਚੋਂ ਪਛਾਣ ਕੇ ਲੈ ਆਓ।
ਜੁੱਸਾ ਕਿਵੇਂ ਇਕੱਲੇ ਬੈਠਾ?
ਬਹਾਦਰ ਸ਼ਾਹ ਜਦੋਂ ਗੋਦਾਵਰੀ ਨਦੀ ਵਿੱਚ ਗਿਆ, ਦੋਵੇਂ ਹੱਥਾਂ ਦੀ ਬੁੱਕ ਭਰ ਕੇ ਵੇਖਣ ਲੱਗਾ, ਉਹਦੇ ਦੋਵੇਂ ਹੱਥ ਕੀਮਤੀ ਹੀਰਿਆਂ ਨਾਲ ਭਰੇ ਹੋਏ ਸਨ। ਉਸ ਨੂੰ ਆਪਣਾ ਹੀਰਾ ਪਛਾਣਿਆ ਨਹੀਂ ਗਿਆ। ਵਾਪਸ ਆ ਕੇ ਗੁਰੂ ਜੀ ਦੇ ਚਰਨੀ ਪੈ ਗਿਆ। ਕਹਿਣ ਲੱਗਾ, ਗੁਰੂ ਜੀ ਮੈਨੂੰ ਮਾਫ ਕਰ ਦਿਓ, ਮੈਨੂੰ ਪਤਾ ਨਹੀਂ ਸੀ ਕਿ ਆਹ ਹੀਰਾ ਤੁਹਾਡੇ ਖਜ਼ਾਨੇ ਵਿੱਚ ਰੱਖਿਆ ਹੋਇਆ ਹੈ। ਇਸ ਤਰ੍ਹਾਂ ਗੁਰੂ ਜੀ ਨੇ ਬਹਾਦਰ ਸ਼ਾਹ ਦਾ ਹੰਕਾਰ ਦੂਰ ਕੀਤਾ। ਇਸ ਲਈ ਇਹ ਪਵਿੱਤਰ ਅਸਥਾਨ ਗੁਰਦੁਆਰਾ ਹੀਰਾ ਘਾਟ ਸਾਹਿਬ ਨਾਂ ਤੇ ਪ੍ਰਚਲਿਤ ਹੋਇਆ ਹੈ ਜੀ। ਸਾਧ ਸੰਗਤ ਜੀ, ਜਿਨ੍ਹਾਂ ਸੰਗਤਾਂ ਨੇ ਗੁਰੂ ਘਰ ਵਾਸਤੇ ਸੇਵਾ ਭੇਟਾ ਦੇਣੀ ਹੋਵੇ ਤਾਂ ਲਿਖਾਰੀ ਸਿੰਘ ਕੋਲ ਮਾਇਆ ਜਮ੍ਹਾਂ ਕਰਾ ਕੇ ਰਸੀਦ ਲੈ ਕੇ ਯਾਤਰਾ ਸਫਲੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਅੱਜ ਮਗਰ ਥਾ ਕੇ ਲਈ ਸਾਨੂੰ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਬਸ ਕਰ ਹੁਣ। ਹਾਂਜੀ ਬਈ, ਆਪਾਂ ਆ ਗਏ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇਹ ਵੀ ਲੋਕਲ ਗੁਰਦੁਆਰਾ ਜੀ ਇੱਥੋਂ ਦਾ। ਆਹ ਸੰਗਤ ਹੈ ਜੀ ਆਪਣੀ ਸਾਰੀ। ਉਹ ਸਰੋਵਰ ਹੈ ਜੀ ਇੱਥੇ ਸਾਹਮਣੇ। ਹੁਣ ਟੇਕਦੇ ਹਾਂ ਜੀ ਮੱਥਾ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਦਸ਼ਮੇਸ਼ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਅਸਥਾਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ।
ਕਿੰਨੀਆਂ ਪਰਸੈਂਟ ਹੋਊਗਾ?
ਹੋਊ ਤਾਂ ਨਾਨ ਮੈਡੀਕਲ ਵੀ ਹੋਊਗਾ।
ਇੱਥੇ ਮੂਲੇ ਖੱਤਰੀ ਦਾ ਆਧਾਰ ਕੀਤਾ
ਹਾਂ,
ਫੇਰ ਤਾਂ
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ।
ਨਾਨ ਮੈਡੀਕਲ ਵੀ ਹੋਊਗਾ। ਕੋਈ ਨਹੀਂ, ਬਾਬੇ ਨੇ ਸਾਨੂੰ
ਇਹ ਜਿਹੜਾ ਮੂਲਾ ਖੱਤਰੀ ਸੀ, ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ
ਆਏ ਯਾਰ ਜ਼ਿਆਦਾ ਇਤਿਹਾਸ ਹੈ ਨਾ।
ਲੱਗ ਜਾਣੀ
ਜੀ ਮਹਾਰਾਜ ਦਾ ਸੇਵਾਦਾਰ ਸੀ।
ਇਹ ਆਪ ਕਹਿੰਦੇ ਅਕਾਲ ਤਖਤ ਦਾ ਜਥੇਦਾਰ ਬਣ ਗਿਆ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਬੇਮੁਖ ਹੋ ਗਿਆ।
ਹੁਣ
ਬੇਮੁਖ ਹੋਣ ਕਰਕੇ
ਉਹ ਸੇਵਾ ਕਰੂਗਾ
ਇਹ ਠੀਕ
ਮੂਲੇ
ਹੁੰਦਾ।
ਹੈ, ਇਹ ਤਾਂ ਕਹਿੰਦਾ ਇੰਨਾ
ਖੱਤਰੀ ਨੂੰ ਸਾਪ ਲੜ ਗਿਆ ਤੇ ਮੂਲਾ
ਕੁਛ ਨਹੀਂ ਕਰਦਾ ਉਹ ਤਾਂ
ਚੁਸਤੀ ਚ ਰਹਿੰਦਾ ਬਣਾਉਂਦਾ ਇੰਨੀ
ਖੱਤਰੀ ਪੂਰਾ ਹੋ
ਮੈਂ ਸੇਵਾ ਕਰੂਗਾ ਉਹਨਾਂ
ਚੁਸਤੀ
ਗਿਆ, ਚੌਰਾਸੀ
ਉੱਥੇ ਹੀ ਰਹੂਗਾ।
ਉਹ ਨਹੀਂ, ਮੈਂ ਨਹੀਂ ਕਹਿੰਦਾ ਜਿਹੜਾ ਚੁਸਤੀ ਚ ਰਹਿੰਦਾ ਉਸ ਹਿਸਾਬ ਨਾਲ ਇਲਾਜ ਕਰਦਾ।
ਦੇ ਗੇੜੇ ਵਿੱਚ ਪੈ ਗਿਆ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਦੇਸ਼ ਵਿੱਚ ਆਏ ਤਾਂ ਇੱਕ ਦਿਨ ਸ਼ਿਕਾਰ ਖੇਡਦੇ ਖੇਡਦੇ ਇਸ ਸਥਾਨ ਤੇ ਆਏ।
ਭਾਈਆਂ ਨੇ ਆਪਾਂ ਨੂੰ ਵੀ ਆਪਣਾ ਢੋਲ ਹਾਂ ਹਾਂ, ਨਹੀਂ, ਇੰਨੀ ਚੁਸਤੀ ਦੇ ਬੰਦੇ ਹੁੰਦੇ ਨਹੀਂ ਬਾਈ। ਇਸ ਲਈ ਕਰਦਾ ਹੈ ਤਾਂ ਪੱਕੀ ਹੈ। ਉੱਥੇ ਕਹਿੰਦੇ ਰਹਿਣਾ ਸਰੀਰ ਨਹੀਂ
ਦਸਵੇਂ ਪਿਤਾ ਨੂੰ ਇੱਕ ਖਰਗੋਸ਼ ਸਿਆ ਨਜ਼ਰ ਆਇਆ। ਮਹਾਰਾਜ ਨੇ ਖਰਗੋਸ਼ ਤੇ ਤੀਰ ਚਲਾਈ, ਖਰਗੋਸ਼ ਪੂਰਾ ਹੋ ਗਿਆ।
ਆ ਬਾਹਰ ਜਾ ਭੇੜ ਤੋਂ ਧੁੱਪਾਂ ਨੂੰ ਹਟ ਜੂਗੀ, ਬਾਹਰ ਜਾ ਭੇੜ ਤੋਂ ਧੁੱਪੋਂ ਹਟ ਜੂਗੀ।
ਨਾਲ ਆਏ ਸਿੰਘ ਬੇਨਤੀ ਕਰਨ ਲੱਗੇ, ਮਹਾਰਾਜ ਤੁਹਾਨੂੰ ਸ਼ਿਕਾਰ ਕਰਨਾ ਸੀ ਤਾਂ ਕੋਈ ਵੱਡੇ ਸ਼ੇਰਾਂ ਦਾ ਸ਼ਿਕਾਰ ਕਰਦੇ, ਇਹੋ ਜਿਹਾ ਛੋਟਾ ਜਿਹਾ ਸਿਆ ਮਾਰ ਕੇ ਤੁਸੀਂ ਚੰਗਾ ਨਹੀਂ ਕੀਤਾ।
ਦੋਨੇ ਭੇੜ ਤੋਂ ਦੋਨੇ ਭੇੜ ਤੋਂ ਤਾਂ ਕੋਈ ਨਹੀਂ।
ਦਸਵੇਂ ਪਿਤਾ ਫਰਮਾਉਣ ਲੱਗੇ, ਆਪਾਂ ਨੂੰ ਸ਼ਿਕਾਰਾਂ ਦੀ ਤਾਂ ਕੋਈ ਲੋੜ ਨਹੀਂ, ਇਹ ਤਾਂ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ, ਜੋ ਚੌਰਾਸੀ ਲੱਖ ਜੂਨ ਭੋਗ ਰਿਹਾ ਸੀ, ਹੁਣ ਆਪਾਂ ਇਹਦਾ ਉਧਾਰ ਕਰ ਰਹੇ ਨੇ।
ਸਾਰਾ ਉੱਥੇ ਸੀ।
ਫੇਰ ਮਹਾਰਾਜ ਨੇ ਆਪਣੀ ਅੰਮ੍ਰਿਤ ਦੀ ਸ਼ਕਤੀ ਮਾਰ ਕੇ ਸਹੇ ਵਿੱਚੋਂ ਵਈ ਮੂਲੇ ਦੀ ਰੂਹ ਨੂੰ ਪ੍ਰਗਟ ਕਰਕੇ ਵਿਖਾਤਾ। ਇਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਪ੍ਰਚਲਿਤ ਹੋਇਆ। ਸਾਧ ਸੰਗਤ ਜੀ, ਗੁਰੂ ਘਰ ਲਈ ਸੇਵਾ ਕਰਨੀ ਹੋਏ ਤਾਂ ਸਾਹਮਣੇ ਲਿਖਾਰੀ ਕਾਊਂਟਰ ਤੇ ਸੇਵਾ ਜਮ੍ਹਾਂ ਕਰਾ ਕੇ ਅਸੀਸ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ
ਆ ਵਾਹਿਗੁਰੂ ਜੀ ਕੀ ਫਤਿਹ। ਸੋ ਬਈ ਆਪਾਂ ਆ ਗਏ ਗੁਰਦੁਆਰਾ ਨਾਨਕਸਰ ਸਾਹਿਬ ਤੇ ਇੱਧਰ ਹੈਗਾ ਗੁਰਦੁਆਰਾ ਲਿਖਣਸਰ ਸਾਹਿਬ। ਉੱਥੇ ਬਈ ਆਪਦੀ ਇੱਛਾ ਲਿਖੋ, ਉਹ ਪੂਰੀ ਹੋ ਜਾਂਦੀ ਹੈ ਕਹਿੰਦੇ।
ਕਿਵੇਂ ਬਾਈ? ਇਹ ਆ ਬਾਈ ਗੁਰਦੁਆਰਾ ਨਾਨਕਸਰ ਸਾਹਿਬ। ਅੱਜ ਆਪਾਂ ਤੁਹਾਨੂੰ ਕਰਾਇਆ ਬਾਈ ਲੋਕਲ ਗੁਰਦੁਆਰਿਆਂ ਦੇ ਦਰਸ਼ਨ। ਕੱਲ੍ਹ ਨੂੰ ਆਪਾਂ ਜਾਵਾਂਗੇ ਨਾਨਕ ਝੀਰੇ ਬਾਈ, ਉੱਧਰ ਜਾਵਾਂਗੇ। ਤੇ ਹੁਣ ਇੱਥੇ ਥੱਲੇ ਬਾਈ ਕੀ ਬਣਿਆ ਹੋਇਆ? ਨਕਸ਼ਾ ਬਣਿਆ ਹੋਇਆ ਇਹਦਾ, ਕੁੰਡ ਸਾਹਿਬ।
ਕੁੰਡ ਜਾਵਣਾ
ਤੇ ਇਹ ਸਾਡੇ ਨਾਲ ਗਾਈਡ ਅਰਸ ਜੀ ਮੌਜੂਦ ਨੇ। ਦੇਖੋ ਬਾਈ, ਆਹ ਬਣਿਆ ਹੋਇਆ ਹੈਗਾ ਉਹ ਕੁੰਡ ਸਾਹਿਬ। ਦੇਖੋ, ਇਹ ਪਰ ਬਹੁਤ ਪੁਰਾਤਨ ਉਹ ਹੈ।
ਤਪ ਸਥਾਨ।
ਇਸੇ ਗੁਰਦੁਆਰੇ ਦਾ ਘਰ ਸੀ ਜੀ ਕਿਸੇ ਹੋਰ ਦੇ ਗੁਰਦੁਆਰੇ ਦਾ ਜੀ?
ਮੈਂ ਤਾਂ ਨਹੀਂ ਦੇਖਿਆ।
ਗਾਈਡ ਸਾਹਿਬ ਨਹੀਂ, ਅਰਸ ਜੀ ਦੱਸੋ ਮਾੜਾ ਜਿਹਾ, ਇਹ ਇਸੇ ਗੁਰਦੁਆਰੇ ਦਾ ਕਿ ਕਿਸੇ ਹੋਰ ਗੁਰਦੁਆਰੇ ਦਾ ਜੀ?
ਕੀ?
ਇਹ ਕੀ ਕਾਹਦਾ ਉਹ ਬਣਿਆ ਹੋਇਆ? ਇਹ ਬਸ ਇਤਿਹਾਸਕ ਚੀਜ਼ ਹੈ ਜੀ, ਸਾਨੂੰ ਇੰਨਾ ਪਤਾ ਹੈ ਬਸ। ਬਾਹਰ ਬੇਅਦਬੀ ਅਸੀਂ ਵੀ ਨਹੀਂ ਕਰਦੇ ਕਿਤੇ ਸਾਡਾ, ਤੁਸੀਂ ਸਾਡਾ ਗਾਲ ਦੁੱਪੜ ਕਰ ਦੋ ਵੀ ਬਾਬਿਆਂ ਨੂੰ ਆਪ ਨੂੰ ਵੀ ਨਹੀਂ ਪਤਾ। ਇਹ ਤਪ ਸਥਾਨ ਹੈ ਜੀ ਬਣਿਆ ਹੋਇਆ। ਤੇ ਆਹ ਸੀਗਾ ਜੀ ਆਹ ਆਪਣਾ ਬੇਰੀ ਕੀ ਹੈ, ਇਹ ਵੀ ਇਤਿਹਾਸਕ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਨਕ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਾਧ ਸੰਗਤ ਜੀ, ਬੇਰੀ ਦਾ ਸਾਹਿਬ ਲੈ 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 ਤੋਂ ਨਾ ਤੋਂ ਸ਼ੱਕ ਚਾਲੀ ਦਿਨ ਸੇਵਾ ਕਰਨੀ ਪਵੇਗੀ। ਠੀਕ ਹੈ ਜੀ, ਠੀਕ ਹੈ। ਇਹ ਹੈ ਜੀ ਬੇਰੀ, ਇਤਿਹਾਸਕ ਬੇਰੀ। ਦੇਖੋ ਜੀ।